ਸਾਊਥ ਏਸ਼ੀਅਨ ਕ੍ਰਾਸ ਵਿੱਚ ਹਰਪ੍ਰੀਤ ਸਿੰਘ ਨੇ ਗੱਡ ਦਿੱਤੇ ਝੰਡੇ 골ਡ ਮੈਡਲ ਜਿੱਤ ਕੇ ਪਰਤੇ ਹਰਪ੍ਰੀਤ ਦਾ ਹੋਇਆ ਭਰਵਾਂ ਸਵਾਗਤ ਭਗਤ ਸਿੰਘ ਜੂਡੋ ਟ੍ਰੇਨਿੰਗ ਸੈਂਟਰ ਗੁਰਦਾਸਪੁਰ ਦੇ ਸੁਨੇਰੀ ਪੰਨਿਆਂ ਵਿੱਚ ਇੱਕ ਹੋਰ ਪੰਨਾ ਉਸ ਸਮੇਂ ਜੋੜ ਗਿਆ ਜਦੋਂ ਇਸ ਸੈਂਟਰ ਦੇ ਪ੍ਰਤਿਭਾਸ਼ਾਲੀ ਖਿਡਾਰੀ ਹਰਪ੍ਰੀਤ ਸਿੰਘ ਲਾਹੌਰੀ ਨੇ ਪਹਿਲੀ ਸਾਊਥ ਏਸ਼ੀਅਨ ਕ੍ਰਾਸ ਰਸ਼ੀਅਨ ਜੂਡੋ ਕੋਚੀ ਕੇਰਲਾ ਵਿੱਚ 골ਡ ਮੈਡਲ ਜਿੱਤ ਕੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ ਅੱਜ ਸੈਂਟਰ ਵਿੱਚ ਮੈਡਲ ਜਿੱਤ ਕੇ ਪਹੁੰਚੇ ਹਰਪ੍ਰੀਤ ਸਿੰਘ ਲਾਹੌਰੀ ਦਾ ਖਿਡਾਰੀਆਂ ਵੱਲੋਂ ਜੇਤੂ ਨਾਇਕਾ ਵਾਂਗੂ ਖਿਡਾਰੀਆਂ ਅਤੇ ਪ੍ਰਬੰਧਕਾਂ ਵੱਲੋਂ ਸਵਾਗਤ ਕੀਤਾ ਗਿਆ ਮੈਡਲ ਜੇਤੂ ਖਿਡਾਰੀ ਲਾਹੌਰੀ ਸੰਬੰਧੀ ਜਾਣਕਾਰੀ ਦਿੰਦਿਆਂ ਜੂਡੋ ਸੈਂਟਰ ਦੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਦੱਸਿਆ ਕਿ ਉਹ 2012 ਵਿੱਚ ਸੈਂਟਰ ਦੇ ਸਾਬਕਾ ਖਿਡਾਰੀ ਚਾਚੇ ਹਰਦੀਪ ਸਿੰਘ ਜੂਡੋ ਕੋਚ ਅੰਮ੍ਰਿਤਸਰ ਨਾਲ ਜੂਡੋ ਸਿੱਖਣ ਆਇਆ ਲਾਹੌਰੀ ਦਾ ਪਿਓ ਗੁਰਦੀਪ ਸਿੰਘ ਲਾਹੌਰੀ ਵੀ ਜੂਡੋ ਖਿਡਾਰੀ ਸੀ ਪਰ 20 ਸਾਲ ਪਹਿਲਾਂ ਵਿਦੇਸ਼ਾਂ ਵਿੱਚ ਪੈਸੇ ਕਮਾਉਣ ਗਿਆ ਪਰ ਵਾਪਸ ਨਹੀਂ ਮੁੜਿਆ ਅਤੇ ਨਾ ਹੀ ਉਸ ਦਾ ਪਰਿਵਾਰ ਨਾਲ ਕੋਈ ਰਾਬਤਾ ਹੈ ਇੱਕ ਸਾਲ ਦਾ ਸੀ ਲਾਹੌਰੀ ਪਿਓ ਤੋਂ ਵਾਜਨ ਹੋਇਆ ਚਾਚੇ ਤਾਇਆਨ ਦਾਦੀ ਨੇ ਉਸ ਦਾ ਪਾਲਣ ਪੋਸ਼ਣ ਕੀਤਾ ਹੈ ਅੱਠ ਵਾਰੀ ਦਾ ਨੈਸ਼ਨਲ ਖਿਡਾਰੀ ਕਈ ਵਾਰ ਨੈਸ਼ਨਲ ਪੱਧਰ ਤੇ ਮੈਡਲ ਜਿੱਤ ਚੁੱਕਾ ਹੈ ਉਸ ਦੇ ਕੋਚ ਰਵੀ ਕੁਮਾਰ ਨੇ ਦੱਸਿਆ ਕਿ ਕ੍ਰਾਸ ਖੇਡ ਖੇਡ ਵਿਭਾਗ ਪੰਜਾਬ ਵੱਲੋਂ ਮਾਨਤਾ ਪ੍ਰਾਪਤ ਹੈ ਨੈਸ਼ਨਲ ਸਕੂਲ ਖੇਡਾਂ ਵਿੱਚ ਸ਼ਾਮਲ ਹੈ ਏਸ਼ੀਅਨ ਖੇਡਾਂ ਵਿੱਚ ਵੀ ਖਿਡਾਰੀ ਭਾਗ ਲੈਂਦੇ ਹਨ ਅਸੀਂ ਸੀਰੀ ਪਾਕਿਸਤਾਨ ਜੂਡੋ ਟ੍ਰੇਨਿੰਗ ਸੈਂਟਰ ਚ ਹਰਪ੍ਰੀਤ ਸਿੰਘ ਜਿਹੜੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਇਹ ਕੈਰਲਾ ਚ ਖੇਡਣ ਗਏ ਸੀ ਸਾਊਥ ਏਸ਼ੀਆ ਹੋਈ ਸੀ ਸਾਊਥ ਏਸ਼ੀਆ ਇੱਕ ਕਰਾਸ਼ ਰਸ਼ੀਅਨ ਜੂਡੋ ਗੇਮ ਹੈ ਜਿਹੜੀ ਪਹਿਲੀ ਵਾਰੀ ਜਿਹਦੀ ਇੰਟਰਨੈਸ਼ਨਲ ਟੂਰਨਾਮੈਂਟ ਹੋਇਆ ਉਹਦੇ ਵਿੱਚ ਨੇ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਹੋਏ ਇੰਡੀਆ ਦੀ ਪ੍ਰਤੀਨਿਧਤਾ ਕਰਦੇ ਹੋਏ 골ਡ ਮੈਡ ਜਿੱਤੇ ਆ ਸਾਨੂੰ ਖੁਸ਼ੀ ਹੈ ਕਿ ਜਦੋਂ ਇਹ ਜੇ ਬੱਚੇ ਜਿਹੜੇ ਲਗਾਤਾਰ ਪਿਛਲੇ ਇਹ 10 ਸਾਲ ਤੋਂ ਛੋਟੇ ਜੀ ਉਮਰ ਚ ਸਾਡੇ ਸੈਂਟਰ ਚ ਆਇਆ ਸੀ ਇਹ ਲਗਾਤਾਰ ਮਿਹਨਤ ਕਰਦਾ ਗਿਆ ਨੈਸ਼ਨਲ ਲੈਵਲ ਦੇ ਮੈਡਲ ਨੇ ਜੂਨੀਅਰ ਚੋਂ ਵੀ ਮੈਡਲ ਨੇ ਅੱਜ ਇਹ ਇਸ ਮੁਕਾਮ ਤੇ ਪਹੁੰਚਿਆ ਕਿ ਸਾਊਥ ਏਸ਼ੀਆ ਦੇ ਵਿੱਚੋਂ ਮੈਡਲ ਲੈ ਕੇ ਆ ਸਾਨੂੰ ਬਹੁਤ ਵੱਡੀ ਖੁਸ਼ੀ ਹੋਈ ਹੈ ਕਿ ਇਸ ਲੜਕੇ ਨੇ ਨਵੀਂ ਗੇਮ ਕ੍ਰਾਸ਼ ਜਿਹੜੀ ਆ ਉਹਦੇ ਵਿੱਚ 골ਡ ਮੈਡਲ ਜਿੱਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖਿਡਾਰੀਆਂ ਦੇ ਲਈ ਪ੍ਰੇਰਨਾ ਸਰੋਤ ਬਣਿਆ ਕਿਉਂਕਿ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਕ੍ਰਾਸ਼ ਕੈਮ ਖੇਡ ਨੂੰ ਮਾਨਤਾ ਦਿੱਤੀ ਹੈ ਤੇ ਆਸ ਕਰਦੇ ਹਾਂ ਸਰਕਾਰ ਤੋਂ ਵੀ ਇਸ ਖਿਡਾਰੀ ਨੂੰ ਜਿਹੜਾ ਇਹ ਬਣਦਾ ਰਤਵਾ ਹੈ ਇਹਦਾ ਬਣਦਾ ਜਿਹੜੀ ਇਹਦੀ ਸੈਤਾ ਹੈ ਉਹ ਦਿੱਤੀ ਜਾਵੇ ਤਾਂ ਜੋ ਇਹ ਇੰਟਰਨੈਸ਼ਨਲ ਪੱਧਰ ਤੇ ਏਸ਼ੀਆ ਦੇ ਵਿੱਚ ਇਹ ਮੈਡਲ ਜਿਹੜਾ ਪ੍ਰਾਪਤ ਕਰ ਸਕੇ ਤੇ ਹੋਰ ਨਾ ਬੱਚਿਆਂ ਦੇ ਲਈ ਵੀ ਇਹ ਪ੍ਰੇਰਨਾ ਸਰੋਤ ਬਣੇ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਜਿਹੇ ਬੱਚੇ ਮੈਡਲ ਜਿੱਤ ਕੇ ਆਉਂਦੇ ਤਾਂ ਬਾਕੀਆਂ ਲਈ ਪ੍ਰੇਰਨਾ ਸਰੋਤ ਬਣਦੇ ਨੇ ਅਸੀਂ ਆਪਣੇ ਵੱਲੋਂ ਜੋਡੋ ਐਸੋਸੀਏਸ਼ਨ ਵੱਲੋਂ ਡਿਸਟ੍ਰਿਕਟ ਜੁਡੋ ਕਾ ਵੈਲਫੇਅਰ ਸੈਟੀ ਵੱਲੋਂ ਗੁਰਦਾਸਪੁਰ ਵਾਸੀਆਂ ਵੱਲੋਂ ਮੈਂ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੀ ਖਾਸ ਕਰਕੇ ਇਹਦੀ ਦਾਦੀ ਨੂੰ ਇਹਨਾਂ ਦੀ ਮਾਤਾ ਨੂੰ ਬਹੁਤ-ਬਹੁਤ ਵਧਾਈ ਦਿਨਾ ਇਹਨਾਂ ਦਾ ਚਾਚਾ ਜਿਹੜਾ ਆਪ ਵੀ ਕੋਚ ਹੈ ਉਹਦੇ ਨੂੰ ਉਹਨੂੰ ਵੀ ਵਧਾਈ ਦਿਨਾ ਕਿਉਂਕਿ ਉਹਦੀ ਪ੍ਰੇਰਨਾ ਸਦਕਾ ਹੀ ਅੱਜ ਇਹ ਇਸ ਮਕਾਮ ਤੇ ਪਹੁੰਚਿਆ ਸਾਰੇ ਕੋਚਾਂ ਵੱਲੋਂ ਵਿਦਿਆਰਥੀਆਂ ਵੱਲੋਂ ਅਸੀਂ ਇਸ ਦਾ ਜੀ ਆਇਆਂ ਕਰਦੇ ਹਾਂ ਇਹਨਾਂ ਦਾ ਨਾਮ ਹਰਪੀ ਸਿੰਘ ਹੈ ਜੀ ਤੇ ਮੈਂ ਆਪਣੇ ਇਥੋਂ ਗਰਦਾਪੁਰੋਂ ਖੇਡਣ ਗਿਆ ਸੀ ਟਰੈਲ ਜਿੰਗਾਂ ਪਟਿਆਲੇ ਉੱਥੋਂ ਮੇਰੀ ਸਿਲੈਕਸ਼ਨ ਹੋਈ ਤੇ ਫਿਰ ਮੈਂ ਸਾਊਥ ਏਸ਼ੀਆ ਚੈਂਪੀਅਨਸ਼ਿਪ ਦੀ ਫਿਰ ਮੈਂ ਅਗੋ ਕੇਰਲਾ ਗਿਆ ਕੋਚੀ ਜੋਗ ਹੋਈ ਇੰਟਰਨੈਸ਼ਨਲ ਉੱਥੇ 6 ਟੀਮਾਂ ਆਈਆਂ ਸੀ ਪਾਕਿਸਤਾਨ ਭਟਾਨ ਬੰਗਲਾਦੇਸ਼ ਸ਼੍ਰੀਲੰਕਾ ਤੇ ਇੰਡੀਆ ਤੇ ਮੈਂ ਉੱਥੇ ਭਾਗ ਲੈ ਕੇ ਫਸਟ 골ਡ ਮੈਡਲ ਪ੍ਰਾਪਤ ਕੀਤਾ ਤੇ ਮੇਰੀ ਪਹਿਲੀ ਫਰਨਪਾਲਣਾ ਹੋਈ ਸੀ ਦੂਜੀ ਸ਼੍ਰੀਲੰਕਾ ਤੀਜੀ ਫਾਈਨਲ ਆਪਣੀ ਇੰਡੀਆ ਵਾਲੇ ਨਾਲ ਏਵੀ ਟੀਮ ਸੀ ਤੇ ਅੱਜ ਮੈਂ ਇਥੇ ਪਹੁੰਚਾਂ ਇਹਨੇ ਮੁਕਾਮ 'ਚ ਮਾ ਆਪਣੇ ਕੋਚ ਸਾਹਿਬ ਜੀ ਤੇ ਆਪਣੇ ਪਲੇਅਰ ਨਾਲ ਜਿਹੜੇ ਆਪਣੇ ਮੇਰੀ ਫੈਮਿਲੀ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਮੈਂ ਅੱਜ ਇੱਥੇ ਆਪਣਾ ਮੈਡਲ ਜਿੱਤ ਕੇ ਆਇਆ ਤੇ ਆਪਣੇ ਕੋਚ ਸਾਹਿਬਾਨ ਦਾ ਨਾਮ ਰੋਸ਼ਨ ਕੀਤਾ ਆਪਣੇ ਇੰਡੀਆ ਦਾ ਨਾਮ ਰੋਸ਼ਨ ਕੀਤਾ ਇਦਾਂ ਦੀ ਫਾਈਟਰੀ ਇੱਕ ਤੋਂ ਨਾਲ ਉਹਦੇ ਜਿਹੜੇ ਲੋਕ ਹੀ ਕਿਵੇਂ ਇਦਾਂ ਦਾ ਰੈਅ ਉੱਜਣ ਕਿਵੇਂ ਫਾਈਟਰੀ ਥੀ ਗਰੈਂਡ ਹਾਂ ਜੀ ਬਹੁਤ ਠੀਕ ਠਾਕ ਸੀ ਤੇ ਫਾਈਟ ਵੀ ਬਹੁਤ ਵਧੀਆ ਰਹੀ ਹੈ ਜੀ ਕੁਝ ਬਹੁਤ ਸਿੱਖਣ ਨੂੰ ਮਿਲਿਆ ਉੱਥੇ ਜਾ ਕੇ ਜਾਂ ਕੁਝ ਹਾਂਜੀ ਹਾਂਜੀ ਸਿੱਖਣ ਨੂੰ ਮਿਲਾਈ ਠੀਕ ਹੈ ਨਾ ਜੀ ਇਹੀ ਗਾਣਾ ਜਾਵਾਂਗੇ ਜੇ ਮੇਰਾ ਮੈਡਲ ਆਇਆ ਤੇ ਅੱਜ ਮੈਂ ਇੱਥੇ ਆਪਣੇ ਗੁਰਦਾਪੁਰ ਸੈਂਟਰ ਦਾ ਨਾਰੋਸ਼ਨ ਕੀਤਾ ਆਪਣੇ ਮਾਪਿਆਂ ਦਾ ਆਪਣੇ ਕੋਚਿਸ ਦਾ ਤੇ ਆਪਣੇ ਜਿਹੜੇ ਨਾਲ ਮੇਰੇ ਪਲੇਅਰ ਉਹਨਾਂ ਨੇ ਮੇਰਾ ਨਾਰੋਸ਼ਨ ਕੀਤਾ ਜਿਹੜੇ ਕਈ ਪਿੱਛੇ ਨਸ਼ੇ ਜੀ ਪੈ ਰਹੇ ਆ ਤੁਸੀਂ ਨੌਜਵਾਨ ਪੀੜੀ ਜਿਹੜੀ ਖੇੜ ਕੇ ਵਧੀਆ ਹਾਸਲ ਕਰ ਰਹੇ ਹੋ ਜਿਹਨਾਂ ਨੌਜਵਾਨ ਪੀੜ੍ਹੀ ਨੇ ਜਿਨ੍ਹਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਉਹਨੂੰ ਇਹੀ ਗਾਣਾ ਜਾਵਾਂਗੇ ਵੀ ਆਪਣੇ ਕੋਈ ਸਪੋਰਟਸ ਕਰੋ ਮਿਹਨਤ ਕਰੋ ਆਪਣੇ ਖਾਓ ਪੀਓ ਡਾਈਟ ਵਧੀਆ ਰੱਖੋ ਤੇ ਆਜ ਕਾਮਾਂਵਲ ਕੋਸ਼ਿਸ਼ ਰੱਖਿਆ ਜੀ ਮਿਹਨਤ ਕਰੋ ਤੇ ਆਪਣੇ ਇੰਡੀਆ ਦਾ ਨਾਰੋਸ਼ਨ ਕਰੋ